ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼ ਮੈਂ ਹਾਂ ਦਲੀਪ ਸਿੰਘ ਇਹ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਪੂਰੀ ਦੁਨੀਆ ਦੇ ਵਿੱਚ ਕੋਈ ਵੀ ਮੁਲਕ ਹੋਵੇ ਮਸਲੇ ਜਿੰਨੇ ਮਰਜੀ ਵੱਡੇ ਹੋਣ ਜੰਗ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ ਜੋ ਗੱਲ ਸ਼ਾਂਤੀ ਨਾਲ ਹੋ ਸਕਦੀ ਹੈ ਉਹ ਜੰਗ ਨਾਲ ਨਹੀਂ ਹੋ ਸਕਦੀ ਭਾਰਤ ਅਤੇ ਪਾਕਿਸਤਾਨ ਦਾ ਜੋ ਤਾਜ਼ਾ ਹਾਲਾਤ ਬਣੇ ਹੋਏ ਨੇ ਇਹਨਾਂ ਦੋਹਾਂ ਦੇਸ਼ਾਂ ਦੇ ਵਿਚਾਲੇ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਜ਼ਰੂਰ ਆ ਰਹੀ ਹੈ ਕੀ ਕਹੜਾ ਉਹ ਵੇਲਾ ਆਏਗਾ ਕਿ ਇਹ ਦੋਹੇ ਦੇਸ਼ ਆਪਸ ਦੇ ਵਿੱਚ ਭੜ ਜਾਣਗੇ ਦੋਹੇ ਦੇਸ਼ਾਂ ਦੀਆਂ ਜਿਹੜੀਆਂ ਫੌਜਾਂ ਨੇ ਉਹ ਕਦੋਂ ਆਮੋ ਸਾਹਮਣੇ ਹੋ ਜਾਣਗੀਆਂ ਫਿਰ ਅਸੀਂ ਕਹਿ ਦਈਏ ਕਿ ਜੰਗ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ ਪਰ ਜਦੋਂ ਹਾਲਾਤ ਇਸ ਤਰ੍ਹਾਂ ਦੇ ਬਣ ਜਾਣ ਤਾਂ ਉਸ ਦੇ ਵਿੱਚ ਜਿਹੜੇ ਦੇਸ਼ਾਂ ਦੇ ਵਿੱਚ ਟੈਨਸ਼ਨ ਹੋਈ ਹੁੰਦੀ ਹੈ ਉਹਨਾਂ ਦੇਸ਼ਾਂ ਦੀ ਜੋ ਫੌਜੀ ਤਾਕਤ ਹੈ ਉਸ ਦੇ ਵਿੱਚ ਫਰਕ ਕਿੰਨਾ ਕੌਣ ਕਿੰਨਾ ਪਾਵਰਫੁਲ ਹੈ ਕਿਸਦੇ ਕੋਲ ਕਿੰਨੇ ਜ਼ਿਆਦਾ ਵਸੀਲੇ ਨੇ ਕਿਸਦੇ ਕੋਲ ਜ਼ਿਆਦਾ ਹਥਿਆਰ ਨੇ ਕਿਸੇ ਕੋਲ ਘੱਟ ਹਥਿਆਰ ਨੇ ਇਸੇ ਮਸਲੇ ਦੇ ਉੱਪਰ ਇਹ ਵੀਡੀਓ ਹੈ ਤੇ ਅੱਗੇ ਅਸੀਂ ਤੁਹਾਨੂੰ ਇਹ ਦੱਸਾਂਗੇ ਇਸ ਪੂਰੇ ਮਸਲੇ ਦੇ ਉੱਪਰ ਕਿ ਇਸ ਪੂਰੇ ਵੀਡੀਓ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਭਾਰਤ ਅਤੇ ਪਾਕਿਸਤਾਨ ਦੀ ਜੋ ਫੌਜੀ ਤਾਕਤ ਹੈ ਉਹਦੇ ਵਿੱਚ ਫਰਕ ਕੀ ਹੈ ਤੁਹਾਨੂੰ ਬਾਰ-ਬਾਰ ਦੱਸ ਦਈਏ ਕਿ ਇਸ ਵੀਡੀਓ ਦਾ ਮਕਸਦ ਇਹ ਨਹੀਂ ਹੈ ਕਿ ਜੰਗ ਹੋਣੀ ਚਾਹੀਦੀ ਹੈ ਜਾਂ ਉਸ ਗੱਲ ਨੂੰ ਕੋਈ ਉਸ ਦੀ ਪ੍ਰੋਡਕਟਾ ਕਰ ਰਿਹਾ ਹੈ ਪਰ ਦੋਹਾਂ ਦੇਸ਼ਾਂ ਦੀ ਜੋ ਸਟਰੈਂਥ ਹੈ ਦੋਹਾਂ ਦੇਸ਼ਾਂ ਦੀ ਜੋ ਫੌਜੀ ਤਾਕਤ ਉਸ ਦੇ ਬਾਰੇ ਜਾਣੂ ਤੁਹਾਨੂੰ ਕਰਾਉਣ ਵਾਸਤੇ ਇਹ ਵੀਡੀਓ ਬਣਾਇਆ ਜਾ ਰਿਹਾ ਹੈ ਤਾਂ ਤੁਹਾਨੂੰ ਦੱਸੀ ਕਿ ਜੋ ਸਾਡਾ ਸਾਡੀ ਇਹ ਪੇਸ਼ਕਸ਼ ਹੈ ਅਸੀਂ ਇਸ ਦੇ ਵਿੱਚ ਇਹ ਕੋਸ਼ਿਸ਼ ਕੀਤੀ ਹੈ ਕਿ ਪਾਵਰਫੁੱਲ ਇਹਨਾਂ ਦੋਹਾਂ ਮੁਲਕਾਂ ਦੇ ਵਿੱਚ ਕੌਣ ਹੈ ਹੁਣ ਪਾਵਰਫੁੱਲ ਕੌਣ ਹੋਏਗਾ ਇਸ ਤੋਂ ਕਿਉਂ ਪਤਾ ਚੱਲੇਗਾ ਕਿ ਦੋਹਾਂ ਮੁਲਕਾਂ ਦੀਆਂ ਜੋ ਫੌਜਾਂ ਨੇ ਜੋ ਸਨਾਵਾ ਨੇ ਉਹਨਾਂ ਦੀ ਆਪਸੀ ਤਾਕਤ ਕੀ ਹੈ ਤੇ ਇਸੇ ਦੇ ਉੱਪਰ ਅਸੀਂ ਭਾਰਤ ਅਤੇ ਪਾਕਿਸਤਾਨ ਨੂੰ ਮੱਖ ਰੱਖਦੇ ਹੋਏ ਦੋਹਾਂ ਦੇਸ਼ਾਂ ਦੀ ਜੋ ਚਾਹੇ ਹੋ 에ਅਰ ਫੋਰਸ ਹੋਵੇ ਚਾਹੇ ਉਹ ਨੇਵੀ ਹੋਵੇ ਚਾਹੇ ਉਹ ਆਰਮੀ ਹੋਵੇ ਉਸ ਦੀ ਤਾਕਤ ਕਿੰਨੀ ਕਿਸ ਦੇ ਕੋਲ ਕਿੰਨੀ ਸਟਰੈਂਥ ਹੈ ਉਸ ਦੀ ਅਸੀਂ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਐਕਸਪਲੇਨ ਕਰਨ ਜਾ ਰਹੇ ਹਾਂ ਤਾਂ ਸਭ ਤੋਂ ਪਹਿਲਾਂ ਦੱਸੀਏ ਤੁਹਾਨੂੰ ਇਹ ਪਾਵਰਫੁੱਲ ਕੌਣ ਇਸ ਪੂਰੇ ਵੀਡੀਓ ਦੇ ਵਿੱਚ ਤੁਹਾਨੂੰ ਦੱਸੀਏ ਕਿ ਕੌਣ ਕਿੱਥੇ ਖੜਾ ਹੈ ਇਹਨਾਂ ਫੌਜਾਂ ਦੇ ਵਿਚਾਲੇ ਤੇ ਅਸੀਂ ਗੱਲ ਕਰਾਂਗੇ ਹੁਣ ਆਰਮੀ ਦੀ ਤਾਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਆਰਮੀ ਹੈ ਦੋਹਾਂ ਮੁਲਕਾਂ ਦੀ ਜੋ ਆਰਮੀ ਹੈ ਉਹ ਕਿੰਨੀ ਪਾਵਰਫੁਲ ਹੈ ਕਿਸ ਦੇ ਕੋਲ ਕਿੰਨੇ ਸੈਨਿਕ ਨੇ ਕਿੰਨੇ ਟੈਂਕ ਨੇ ਇਸ ਦੋਵਾਰ ਅਸੀਂ ਗੱਲ ਕਰ ਲਈਏ ਤਾਂ ਆਰਮੀ ਦੇ ਮਾਮਲੇ ਤੇ ਜਦੋਂ ਅਸੀਂ ਕੰਪੈਰੀਜ਼ਨ ਦੇ ਵਿੱਚ ਪੈਨੇ ਆ ਤਾਂ ਭਾਰਤ ਦੇ ਵਿੱਚ ਇਸ ਸਮੇ ਸਾਢੇ 12 ਲੱਖ ਸਾਢੇ 12 ਲੱਖ ਜੋ ਜਵਾਨ ਨੇ ਭਾਰਤੀ ਆਰਮੀ ਕੋਲ ਇਸ ਸਮੇ ਨੇ ਇਸੇ ਦਾ ਕੰਪੈਰੀਜ਼ਨ ਦੇ ਵਿੱਚ ਅਸੀਂ ਗੱਲ ਕਰੀਏ ਪਾਕਿਸਤਾਨ ਦੀ ਤਾਂ ਪਾਕਿਸਤਾਨ ਦੇ ਵਿੱਚ ਇਸ ਸਮੇ ਸਾਢੇ 6 ਲੱਖ ਤੋਂ ਵੱਧ ਫੌਜੀ ਨੇ ਯਾਨੀ ਕਿ ਭਾਰਤ ਨਾਲ ਉਹ ਜੋ ਗਿਣਤੀ ਹੈ ਕਰੀਬ-ਕਰੀਬ ਅੱਧੀ ਹੈ ਤਾਂ ਇਸ ਮਾਮਲੇ ਦੇ ਵਿੱਚ ਭਾਰਤ ਪਾਕਿਸਤਾਨ ਤੋਂ ਕਿਤੇ ਅੱਗੇ ਹੈ ਜੇਕਰ ਦੋਹਾਂ ਮੁਲਕਾਂ ਦੇ ਵਿੱਚ ਜੰਗ ਵਰਗੇ ਹਾਲਾਤ ਬਣਦੇ ਨੇ ਜਾਂ ਜੰਗ ਹੁੰਦੀ ਹੈ ਤਾਂ ਇਹ ਜੋ ਅੰਕੜਾ ਹੈ ਆਰਮੀ ਦਾ ਇਹ ਹੈ ਇਸ ਤੋਂ ਬਾਅਦ ਅਸੀਂ ਗੱਲ ਕਰੀਏ ਪੈਰਾਮਿਲਟਰੀ ਫੋਰਸ ਦੀ ਗੱਲ ਕਰੀਏ ਅਸੀਂ ਪੈਰਾਮਿਲਟਰੀ ਫੋਰਸ ਦਾ ਮਤਲਬ ਭਾਰਤ ਦੇ ਵਿੱਚ ਇਸ ਦੀ ਗਿਣਤੀ 25 ਲੱਖ ਹੈ 25 ਲੱਖ ਪੈਰਾਮਿਲਟਰੀ ਫੋਰਸ ਭਾਰਤ ਦੇ ਵਿੱਚ ਹੈ ਪੈਰਾਮਿਲਟਰੀ ਫੋਰਸ ਦਾ ਮਤਲਬ ਕੀ ਹੋਇਆ ਸੀਆਈਐਸਐਫ ਹੋਈ ਬੀਐਸਐਫ ਹੋਈ ਆਈਟੀਬੀਪੀ ਤੋਂ ਇਲਾਵਾ ਐਸਐਸਬੀ ਹੋਈ ਇਹ ਸਾਰੀਆਂ ਜਿਹੜੀਆਂ ਫੌਜਾਂ ਨੇ ਇਹਨਾਂ ਨੂੰ ਪੈਰਾਮਿਲਿਟਰੀ ਫੋਰਸ ਕਿਹਾ ਜਾਂਦਾ ਜਿਸ ਦੀ ਗਿਣਤੀ 25 ਲੱਖ ਹੈ ਤੇ 5 ਲੱਖ ਜੋ ਪੈਰਾਮਿਲਿਟਰੀ ਫੋਰਸ ਹੈ ਉਹ ਪਾਕਿਸਤਾਨ ਦੇ ਵਿੱਚ ਜਿਵੇਂ ਕਿ ਪਾਕਿਸਤਾਨ ਦੇ ਵਿੱਚ ਜਿਵੇਂ ਸਾਡੀ ਬੀਐਸਐਫ ਹੈ ਉਹਨਾਂ ਦੇ ਕੋਲ ਪਾਕ ਰੇਂਜਰਸ ਨੇ ਜੋ ਪਰੇਡ ਕਰਦੇ ਹੁੰਦੇ ਨੇ ਜਾਂ ਜੋ ਬਾਰਡਰ ਹੈ ਭਾਰਤ ਪਾਕਿਸਤਾਨ ਦੇ ਉਸ ਦੇ ਉੱਪਰ ਉਹਨਾਂ ਦੀ ਜੋ ਤਣਾਤੀ ਹੁੰਦੀ ਉਹ ਹੈ ਉਸ ਤਲਾਵ ਹੋਰ ਵੀ ਉਹਨਾਂ ਦੇ ਨੀਮ ਫੌਜੀ ਦਸਤੇ ਯਾਨੀ ਪੈਰਾਮਿਲਿਟਰੀ ਫੋਰਸਿਸ ਨੇ ਜਿਨ੍ਹਾਂ ਦੀ ਗਿਣਤੀ 5 ਲੱਖ ਯਾਨੀ ਭਾਰਤ ਵਿੱਚ 25 ਲੱਖ ਪਾਕਿਸਤਾਨ ਦੇ ਵਿੱਚ 5 ਲੱਖ 5 ਗੁਣਾ ਘਟ ਪਾਕਿਸਤਾਨ ਦੀ ਜੋ ਸਟ੍ਰੈਂਥ ਹੈ ਪੈਰਾਮਿਲਿਟਰੀ ਫੋਰਸ ਦੀ ਭਾਰਤ ਨਾਲੋਂ ਘਟ ਹੈ ਇਸ ਤੋਂ ਬਾਅਦ ਗੱਲ ਕਰੀਏ 11 ਲੱਖ ਰਿਜ਼ਰਵ ਫੋਰਸਸ ਨੇ ਭਾਰਤ ਦੇ ਵਿੱਚ 11 ਲੱਖ ਰਿਜ਼ਰਵ ਫੋਰਸ ਦਾ ਮਤਲਬ ਇਹ ਕਿ ਭਾਰਤ ਦੇ ਵਿੱਚ ਟਾ ਟੈਰੀਟੋਰੀਅਲ ਆਰਮੀ ਤੋਂ ਲੈ ਕੇ ਹੋਰ ਬਾਕੀ ਜੋ ਰਿਜ਼ਰਵ ਫੋਰਸਸ ਹੋਈਆਂ ਨੇ ਜਿਨ੍ਹਾਂ ਨੂੰ ਇਹ ਟ੍ਰੇਨਿੰਗ ਦਿੱਤੀ ਹੋਈ ਹੈ ਕਿ ਮੰਨ ਲਓ ਕਿ ਕੱਲ ਨੂੰ ਤੁਹਾਡੀ ਲੋਡ ਭਾਰਤ ਨੂੰ ਪੈ ਜਾਂਦੀ ਹੈ ਕਿਸੇ ਜੰਗ ਦੇ ਵਿੱਚ ਤਾਂ ਉਹ ਰਿਜ਼ਰਵ ਫੋਰਸ ਦੀ ਗਿਣਤੀ 11 ਲੱਖ ਹੈ ਭਾਰਤ ਦੇ ਵਿੱਚ ਇਸ ਸਮੇ ਤੇ ਪਾਕਿਸਤਾਨ ਦੇ ਵਿੱਚ ਕਿੰਨੀ ਹੈ 5.5 ਲੱਖ ਫੇਰ ਵੀ ਇਹ ਵੀ ਕਿਤੇ ਨ ਕਿਤੇ ਭਾਰਤ ਨਾਲੋਂ ਅੱਧੇ ਦੇ ਬਰਾਬਰ ਪਹੁੰਚ ਜਾਂਦੀ ਹੈ ਤਾਂ ਅੱਧੇ ਦਾ ਫਰਕ ਪਾਕਿਸਤਾਨ ਦਾ ਭਾਰਤ ਨਾਲੋਂ ਇੱਥੇ ਹੈ ਇਸ ਤੋਂ ਬਾਅਦ ਗੱਲ ਕਰੀਏ ਟੈਂਕਾਂ ਦੀ ਜਦੋਂ ਆਰਮੀ ਆਪਸ ਦੇ ਵਿੱਚ ਖੇਬੜਦੀ ਹੈ ਜਦੋਂ ਸਰਹੱਦ ਦੇ ਉੱਪਰ ਲੜਾਈ ਹੁੰਦੀ ਹੈ ਤਾਂ ਟੈਂਕ ਸਭ ਤੋਂ ਮੂਰੇ ਹੁੰਦੇ ਨੇ ਲੜਾਈ ਟੈਂਕ ਕਰ ਰਹੇ ਹੁੰਦੇ ਨੇ ਜਾਂ ਗੋਲਾ ਬਰੋਦ ਦਾਗਿਆ ਜਾਂਦਾ ਹੈ ਤਾਂ ਭਾਰਤ ਦੇ ਵਿੱਚ ਟੈਂਕ ਚਾਹੇ T90 ਟੈਂਕ ਹੋਵੇ ਅਰਜੁਨ ਟੈਂਕ ਹੋਵੇ ਇਹਨਾਂ ਟੈਂਕਾਂ ਦੀ ਗਿਣਤੀ 4000 ਤੋਂ ਜ਼ਿਆਦਾ ਹੈ ਭਾਰਤ ਦੇ ਕੋਲ ਤੇ ਪਾਕਿਸਤਾਨ ਕੋਲ ਕਿੰਨੀ ਹੈ 2600 ਤਾਂ ਕਿਤੇ ਨੇ ਕਿਤੇ 1400 ਜੋ ਟੈਂਕ ਪਾਕਿਸਤਾਨ ਦੇ ਭਾਰਤ ਦੇ ਮੁਕਾਬਲੇ ਘੱਟ ਨੇ ਜੇਕਰ ਆਮੋ ਸਾਹਮਣੇ ਫੌਜਾਂ ਹੁੰਦੀਆਂ ਨੇ ਤਾਂ ਭਾਰਤ ਇਸ ਸਥਿਤੀ ਦੇ ਵਿੱਚ ਖੜਾ ਹੈ ਇਸ ਤੋਂ ਗੱਲ ਕਰੀਏ ਅਸੀਂ ਆਰਮਡ ਵਹੀਕਲ ਦੀ ਮੋਟਾ ਅੰਦਾਜ਼ਾ ਇਹ ਹੈ ਕਿ ਭਾਰਤ ਕੋਲ ਕਰੀਬ 1.5 ਲੱਖ ਆਰਮਡ ਵਹੀਕਲ ਨੇ ਤੇ ਪਾਕਿਸਤਾਨ ਕੋਲ ਇਹਨਾਂ ਦੀ ਗਿਣਤੀ ਕੀ ਹੈ 17000 ਤੋਂ ਪਲੱਸ ਬਹੁਤ ਘੱਟ ਹੈ ਪਾਕਿਸਤਾਨ ਭਾਰਤ ਦੇ ਮੁਕਾਬਲੇ ਪਾਕਿਸਤਾਨ ਆਰਮਡ ਵਹੀਕਲਸ ਦੇ ਹਮਲੇ ਵਿੱਚ ਆਰਮਡ ਵਹੀਕਲ ਕੀ ਹੋਏ ਜਦੋਂ ਅ ਅਜਿਹੇ ਗੱਡੀਆਂ ਜਿਹੜੀਆਂ ਅਜਿਹੀਆਂ ਵਹੀਕਲਸ ਨੇ ਜਿਨ੍ਹਾਂ ਦੇ ਉੱਪਰ ਅਸੀਂ ਲਾਂਚ ਕਰਦੇ ਜੋ ਰਾਕਟ ਲਾਂਚਰ ਹੋਗੇ ਜਾਂ ਜੋ ਹਾਈ ਟੈਕ ਜੋ ਗਨ ਚਲਾਉਣ ਵਾਲੀਆਂ ਜਿਪਸੀਆਂ ਹੋਗੀਆਂ ਜੀਪਾਂ ਹੋਗੀਆਂ ਜਾਂ ਜੋ ਫੌਜਾਂ ਦੇ ਛੋਟੇ ਟੈਂਕ ਨੂੰ ਮਾ ਜੋ ਗੱਡੀਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ ਉਹਨਾਂ ਨੂੰ ਆਰਮਡ ਵਹੀਕਲ ਕਿਹਾ ਜਾਂਦਾ ਹੈ ਅਲੱਗ-ਅਲੱਗ ਤਰ੍ਹਾਂ ਦੇ ਇਹ ਵਹੀਕਲ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਤੁਸੀਂ ਰੱਖ ਕੇ ਆਪਣੇ ਗੋਲਾ ਬਰੂ ਚਲਾ ਸਕਦੇ ਹੋ ਜਾਂ ਉਹਨਾਂ ਦੀ ਜੰਗ ਦੇ ਵਿੱਚ ਵਰਤੋਂ ਕਰ ਸਕਦੇ ਹੋ ਤੇ ਇਹ ਤੁਹਾਨੂੰ ਦੱਸਿਆ ਕਿ ਆਰਮੀ ਦੀ ਜੋ ਇਹ ਸਾਰੀ ਕੰਪੈਰੀਜ਼ਨ ਹੈ ਭਾਰਤ ਦੀ ਅਤੇ ਪਾਕਿਸਤਾਨ ਦੀ ਉਹ ਆਰਮੀ ਇੱਥੇ ਕੱਢਦੀ ਹੈ ਪਾਕਿਸਤਾਨ ਦੀ ਆਰਮੀ ਕਿੱਥੇ ਹੈ ਅਤੇ ਭਾਰਤ ਦੀ ਆਰਮੀ ਕਿੱਥੇ ਹੈ ਇਸ ਦੇ ਤਹਿਤ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੁਣ ਅੱਗੇ ਚੱਲਦੇ ਹਾਂ ਆਰਮੀ ਦੀ ਅਸੀਂ ਗੱਲ ਕਰ ਲਈ ਅੱਗੇ ਚੱਲੀਏ ਹਵਾਈ ਫੌਜ ਤੇ ਆ ਜੰਨੇ ਅਸੀਂ 에어 ਫੋਰਸ ਭਾਰਤ ਅਤੇ ਪਾਕਿਸਤਾਨ ਦੀ 에어 ਫੋਰਸ ਕਿੱਥੇ ਖੜੀ ਹੈ ਭਾਰਤ ਅਤੇ ਪਾਕਿਸਤਾਨ ਦੇ 에어 ਫੋਰਸ ਦੇ ਵਿੱਚ ਕਾਫੀ ਫਰਕ ਹੈ ਭਾਰਤ ਦੇ ਕੋਲ ਇਸ ਸਮੇਂ ਜੋ ਮੈਨ ਪਾਵਰ ਹੈ ਯਾਨੀ ਜੋ ਆਇਰ ਫੋਰਸ ਦੇ ਵਿੱਚ ਲੋਕ ਕੰਮ ਕਰਦੇ ਨੇ ਫੌਜੀ ਹੋਣ ਜੋ 에어 ਫੋਰਸ ਦੇ ਜੋ ਮੁਲਾਜ਼ਮ ਹੋਣ ਜਾਂ ਅਫਸਰ ਹੋਣ ਉਹਨਾਂ ਦੀ ਗਿਣਤੀ ਜੋ ਹੈ 135000 ਤੋਂ ਵੱਧ ਭਾਰਤ ਦੀ 에어 ਫੋਰਸ ਦੀ ਗੱਲ ਕਰ ਰਿਹਾ ਮੈਂ ਇਸੇ ਦੇ ਮੁਕਾਬਲੇ 70000 ਪਲੱਸ ਪਾਕਿਸਤਾਨ ਹੈ ਮੈਨ ਪਾਵਰ ਦੇ ਮਾਮਲੇ ਵਿੱਚ 에어 ਫੋਰਸ ਦੇ ਵਿੱਚ ਇਸ ਤੋਂ ਬਾਅਦ ਅਸੀਂ ਗੱਲ ਕਰੀਏ ਟੋਟਲ 에어 ਕ੍ਰਾਫਟ ਦੀ ਇੱਥੇ ਹੀ ਗੱਲ ਮੁੱਕਦੀ ਹੈ ਜਦੋਂ ਕਈ ਜੰਗਾਂ ਹੁੰਦੀਆਂ ਨੇ ਜਦੋਂ ਸਾਰੀ ਗੱਲ ਬਿਲਕੁਲ ਸਿਰੇ ਚੜਨ ਵਾਲੀ ਹੁੰਦੀ ਹੈ ਉਦੋਂ ਕੰਮ ਆਉਂਦਾ ਏਅਰ ਫੋਰਸ ਦਾ ਏਅਰ ਫੋਰਸ ਉੱਪਰੋਂ ਆਉਂਦੀ ਹੈ ਬੰਬ ਵਰਸਾਉਂਦੀ ਹੈ ਉਸ ਤੋਂ ਬਾਅਦ ਜੋ ਜੰਗ ਹੈ ਉਹ ਕਿਸ ਦੇ ਖਾਤੇ ਜਾਏਗੀ ਕੌਣ ਜਿੱਤੇਗਾ ਉਹ ਤੈ ਹੁੰਦਾ 2200 ਜੋ ਟੋਟਲ ਏਅਰਕ੍ਰਾਫਟ ਨੇ ਇੰਡੀਅਨ ਏਅਰ ਫੋਰਸ ਕੋਲ ਉਹਨਾਂ ਦੀ ਗਿਣਤੀ 2200 ਤੋਂ ਜ਼ਿਆਦਾ ਹੈ ਤੇ ਉਹੀ ਗਿਣਤੀ ਜੋ ਮੈਂ ਤੁਹਾਨੂੰ ਦੱਸ ਰਿਹਾ ਇਹ ਪਾਕਿਸਤਾਨ ਦੇ ਵਿੱਚ ਕਰੀਬ-ਕਰੀਬ 1400 ਹੈ ਜੀ ਇਸ ਦੇ ਵਿੱਚ ਕੰਪੈਰੀਜ਼ਨ ਕਰੀਏ ਫਾਈਟਰ ਏਅਰਕ੍ਰਾਫਟ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ 513 500 ਤੋਂ ਵੱਧ ਫਾਈਟਰ ਏਅਰਕ੍ਰਾਫਟ ਯਾਨੀ ਕਿਸੇ ਵੀ ਸਮੇਂ ਇੱਕ ਇਸ਼ਾਰੇ ਤੋਂ ਬਾਅਦ ਏ ਫਾਈਟਰ ਜੈਟ ਜਿਹੜੇ ਜਾਂਦੇ ਨੇ ਏਅਰਕ੍ਰਾਫਟ ਜਾਂਦੇ ਨੇ ਇਹ ਜਾ ਕੇ ਆਪਣੇ ਨਿਸ਼ਾਨਾ ਬਣਾਣਗੇ ਆਪਣੇ ਦੁਸ਼ਮਣ ਨੂੰ ਤੇ ਉਸ ਤੋਂ ਬਾਅਦ ਵਾਪਸ ਆਉਣਗੇ ਉਸ ਦੇ ਮੁਕਾਬਲੇ ਪਾਕਿਸਤਾਨ ਦੇ ਵਿੱਚ ਇਹ ਗਿਣਤੀ 328 ਦੇ ਕਰੀਬ ਹੈ ਇਸ ਤੋਂ ਬਾਅਦ ਕਰੀਏ ਅਸੀਂ ਡੈਡੀਕੇਟਿਡ ਅਟੈਕ ਏਅਰਕ੍ਰਾਫਟ ਜਿਨ੍ਹਾਂ ਏਅਰਕ੍ਰਾਫਟ ਦਾ ਕੰਮ ਹੀ ਹੁੰਦਾ ਹੈ ਕਿ ਕਿਸੇ ਥਾਂ ਤੇ ਜਾ ਕੇ ਬਰਬਾਦੀ ਕਰਨੀ ਹੈ ਉਸ ਦੀ ਗਿਣਤੀ ਭਾਰਤ ਕੋਲ 130 ਹੈ ਤੁਹਾਡੇ ਕੋਲ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਫਿਲਹਾਲ ਹਾਲ ਫਿਲਹਾਲ ਦੇ ਸਾਲਾਂ ਦੇ ਵਿੱਚ ਭਾਰਤ ਨੇ ਬਹੁਤ ਵੱਡੀਆਂ ਵੱਡੀਆਂ ਡੀਲਾਂ ਕੀਤੀਆਂ ਨੇ ਅਲੱਗ-ਅਲੱਗ ਦੇਸ਼ਾਂ ਦੇ ਨਾਲ ਉਹਦੇ ਵਿੱਚ ਇਜ਼ਰਾਈਲ ਵੀ ਹੈ ਉਹਦੇ ਵਿੱਚ ਫਰਾਂਸ ਵੀ ਹੈ ਉਤੋਂ ਬਹੁਤ ਹੀ ਜੋ ਉਮਦਾ ਕਿਸਮ ਦੇ ਫਾਈਟਰ ਜੈਟਸ ਨੇ ਉਹ ਮੰਗਾਏ ਭਾਰਤ ਨੇ ਉਹਨਾਂ ਦੀ ਗਿਣਤੀ 130 ਹੈ ਤੇ ਪਾਕਿਸਤਾਨ ਦੀ ਗਿਣਤੀ ਇਸ ਸਮੇਂ 90 ਹੈ ਤੇ ਇੱਥੇ ਵੀ ਪਾਕਿਸਤਾਨ ਭਾਰਤ ਨਾਲੋਂ ਕਿਤੇ ਨ ਕਿਤੇ ਪਿਛੜਿਆ ਹੋਇਆ ਹੈ ਇਸ ਤੋਂ ਬਾਅਦ ਗੱਲ ਕਰੀਏ ਹੈਲੀਕਾਪਟਰਸ ਦੀ ਹੈਲੀਕਾਪਟਰਸ ਜਦੋਂ ਜੰਗ ਹੋ ਰਹੀ ਹੁੰਦੀ ਹੈ ਹੈਲੀਕਾਪਟਰਸ ਬਹੁਤ ਹੀ ਅਹਿਮ ਰੋਲ ਨਿਭਾਉਂਦੇ ਨੇ ਕਰੀਬ 900 ਗਿਣਤੀ ਹੈਗੀ ਹੈ ਭਾਰਤ ਦੇ ਕੋਲ ਹੈਲੀਕਾਪਟਰਾਂ ਦੀ ਤੇ ਪਾਕਿਸਤਾਨ ਕੋਲ ਕਿੰਨੀ ਹੋਈ 1373 ਅਟੈਕ ਹੈਲੀਕਾਪਟਰਸ ਉਹ ਹੈਲੀਕਾਪਟਰਸ ਜੋ ਸਿਰਫ ਔਰ ਸਿਰਫ ਅਟੈਕ ਦੇ ਲਈ ਹੀ ਵਰਤੇ ਜਾਂਦੇ ਨੇ ਉਹ ਜੋ ਫੌਜੀ ਨੂੰ ਉਹਨਾਂ ਨੂੰ ਲੈ ਕੇ ਆਉਣ ਲੈ ਕੇ ਜਾਣ ਵਾਸਤੇ ਵਰਤੋਂ ਨਹੀਂ ਕੀਤਾ ਜਾਂਦੇ ਉਹਨਾਂ ਦੀ ਗਿਣਤੀ 80 ਹੈ ਇਹ ਕਿਸੇ ਵੀ ਸਮੇਂ ਜਦੋਂ ਲੋੜ ਪੈਗੀ ਇਹਨਾਂ ਦੀ ਫਾਈਟਰ ਜੈਟ ਤੋਂ ਇਲਾਵਾ ਤਾਂ ਅਟੈਕ ਹੈਲੀਕਾਪਟਰ ਵੀ ਜਾ ਕੇ ਕਰ ਸਕਦੇ ਨੇ ਇਹਨਾਂ ਦੀ ਗਿਣਤੀ ਪਾਕਿਸਤਾਨ ਕੋਲ 57 ਤਾਂ ਤੁਹਾਨੂੰ ਦੱਸਿਆ ਏਅਰ ਫੋਰਸ ਦੀ ਜੋ ਤਾਕਤ ਹੈ ਭਾਰਤ ਅਤੇ ਪਾਕਿਸਤਾਨ ਦੀ ਇਹ ਕਿਸ ਤਰ੍ਹਾਂ ਜਦੋਂ ਜੇ ਮੰਨ ਲਓ ਹਾਲਾਂਕਿ ਜੰਗ ਨਹੀਂ ਹੋਣੀ ਚਾਹੀਦੀ ਜੇ ਦੋਨੇ ਮੁਲਕ ਆਹਮੋ ਸਾਹਮਣੇ ਹੁੰਦੇ ਨੇ ਤਾਂ ਉਹਨਾਂ ਦੀ ਗਿਣਤੀ ਤੁਹਾਨੂੰ ਕੰਪੈਰੀਜ਼ਨ ਅਸੀਂ ਤੁਹਾਨੂੰ ਦਿਖਾਉਣ ਦੀ ਇੱਥੇ ਕੋਸ਼ਿਸ਼ ਕੀਤੀ ਇਹ ਗੱਲ ਕੀਤੀ ਅਸੀਂ ਏਅਰ ਫੋਰਸ ਦੀ ਹੁਣ ਅੱਗੇ ਚੱਲਦੇ ਹਾਂ ਤਾਂ ਨਵੀਂ ਦੀ ਗੱਲ ਕਰੀਏ ਤਾਂ ਇਸ ਸਮੇਂ 1,20,000 ਤੋਂ ਜ਼ਿਆਦਾ ਜਿਹੜੀ ਮੈਨ ਪਾਵਰ ਹੈ ਉਹ ਭਾਰਤ ਕੋਲ ਉਹ ਐਕਟਿਵ ਵੀ ਹੈ ਤੇ ਰਿਜ਼ਰਵ ਵੀ ਹੈ। ਇਹੀ ਗੱਲ ਪਾਕਿਸਤਾਨ ਨਾਲ ਵੀ ਹੈ। ਪਾਕਿਸਤਾਨ ਦੀ ਗਿਣਤੀ 35000 ਦੇ ਕਰੀਬ ਹੈ। 35000 ਤੋਂ ਜ਼ਿਆਦਾ ਥੋੜੀ ਜੀ। ਟੋਟਲ ਵੈਸਲਸ ਦੀ ਗੱਲ ਕਰੀਏ, ਯਾਨੀ ਕਿ ਸਮੁੰਦਰ ਦੇ ਵਿੱਚ ਜੋ ਸਮੁੰਦਰੀ ਵੇੜੇ ਚੱਲਦੇ ਨੇ, ਉਹਦੇ ਵਿੱਚ ਲੜਾਕੂ ਜਹਾਜ਼ ਵੀ ਹੋ ਸਕਦੇ ਨੇ, ਹੋਰ ਸਬਮਰੀਨਸ ਹੋ ਸਕਦੇ ਨੇ। ਉਹਨਾਂ ਦੀ ਗਿਣਤੀ 293, ਯਾਨੀ ਕਰੀਬ-ਕਰੀਬ 300 ਹੈ ਤੇ ਪਾਕਿਸਤਾਨ ਦੀ 121 ਹੈ। ਯਾਨੀ ਕਿਤੇ ਨੇ ਕਿਤੇ ਇਹ ਗਿਣਤੀ ਪਾਕਿਸਤਾਨ ਨਾਲੋਂ ਭਾਰਤ ਕਿਤੇ ਜ਼ਿਆਦਾ ਕਿਉਂਕਿ ਭਾਰਤ ਨੂੰ ਇਸ ਦੀ ਲੋਡ ਜ਼ਿਆਦਾ ਹੈ। ਭਾਰਤ ਦੋ ਥਾਵਾਂ ਤੋਂ ਕਿਰਿਆ ਹੋਇਆ ਹੈ ਸਮੁੰਦਰ ਨਾਲ ਪਰ ਪਾਕਿਸਤਾਨ ਇੱਕ ਪਾਸੇ ਕਿਰਿਆ ਹੋਇਆ ਹੈ ਇਸ ਕਰਕੇ ਪਾਕਿਸਤਾਨ ਕੋਲ ਇੱਕ ਘਟਨੇ ਪਰ ਭਾਰਤ ਕੋਲ ਇਸ ਜ਼ਿਆਦਾ ਨਹੀਂ ਸਬਮਰੀਨਸ ਦੀ ਗੱਲ ਕਰੀਏ ਅਸੀਂ ਜਿਨ੍ਹਾਂ ਨੂੰ ਪੰਡੂਬੀਆਂ ਕਿਹਾ ਜਾਂਦਾ ਹੈ ਭਾਰਤ ਕੋਲ ਪੰਡੂਬੀਆਂ ਦੀ ਗਿਣਤੀ 18 ਹੈ ਯਾਨੀ ਉਹ ਪੰਡੂਬੀ ਜੋ ਕਿ ਸਮੁੰਦਰ ਦੇ ਵਿੱਚ ਅੰਦਰ ਜਾ ਕੇ ਤੇ ਉੱਪਰ ਆ ਕੇ ਵੀ ਹਮਲਾ ਜਾਂ ਹਮਲਾ ਨੂੰ ਰੋਕ ਸਕਦੀ ਹੈ ਇਸ ਤਰ੍ਹਾਂ ਜਿਹੜੀ ਸਬਮਰੀਨਸ ਹੁੰਦੀਆਂ ਜਿਹੜੀ ਪਾਣੀ ਦੇ ਅੰਦਰ ਵੀ ਮਾਰ ਕਰਦੀਆਂ ਨੇ ਉਹਦੀ ਗਿਣਤੀ 18 ਹੈ ਤੇ ਪਾਕਿਸਤਾਨ ਕੋਲ ਉਸਦੀ ਗਿਣਤੀ 8 ਹੈ ਇਸ ਤੋਂ ਬਾਅਦ ਸਭ ਤੋਂ ਅਹਿਮ ਗੱਲ ਜਿਹੜੀਆਂ ਨੇ ਡੈਸਟਰੋਅਰਸ ਡੈਸਟਰੋਇਰਸ ਯਾਨੀ ਸਮੁੰਦਰ ਦੇ ਵਿੱਚ ਬਹੁਤ ਸਾਰੇ ਜਹਾਜ਼ ਅਜਿਹੇ ਨੇ ਜੋ ਸਾਹਮਣੇ ਆ ਰਹੀ ਕਿਸੇ ਵੀ ਖਤਰੇ ਨੂੰ ਭਾਪ ਲੈਂਦੇ ਨੇ ਤੇ ਉਸ ਤੋਂ ਬਾਅਦ ਸਾਹਮਣੇ ਵਾਲਾ ਜਿਹੜਾ ਆਬਜੈਕਟ ਹੈ ਜੋ ਵੀ ਹਮਲਾਵਰ ਹੈ ਉਸ ਨੂੰ ਬਿਲਕੁਲ ਤਰ੍ਹਾਂ ਤਬਾਹ ਕਰ ਦਿੰਦੇ ਨੇ ਉਹ ਹੈ ਭਾਰਤ ਕੋਲ ਉਸ ਦੀ ਗਿਣਤੀ ਹੈ 13 ਪਰ ਪਾਕਿਸਤਾਨ ਕੋਲ ਇਹ ਬਿਲਕੁਲ 0 ਹੈ ਇੱਥੇ ਪਾਕਿਸਤਾਨ ਭਾਰਤ ਦੇ ਸਾਹਮਣੇ ਖੜ ਨਹੀਂ ਸਕਦਾ ਕਿਸੇ ਵੀ ਪੱਖੋਂ ਇਸ ਕਰਕੇ ਡੈਸਟਰੋਇਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀ ਜੋ ਜਦੋਂ ਜੰਗ ਪਾਣੀ ਦੇ ਥਰੂ ਚੱਲਦੀ ਹੈ ਪਾਣੀ ਦੇ ਵਿੱਚ ਜਦੋਂ ਜੰਗ ਹੋ ਰਹੀ ਹੁੰਦੀ ਹੈ ਤਾਂ 13 ਡੈਸਟਰੋਇਰ ਭਾਰਤ ਕੋਲ ਇਸ ਤੋਂ ਬਾਅਦ 에ਅਰਕ੍ਰਾਫਟ ਕੈਰੀਅਰ 에ਅਰਕ੍ਰਾਫਟ ਕੈਰੀਅਰਸ ਭਾਰਤ ਕੋਲ ਕਿੰਨੇ ਨੇ 2 ਪਾਕਿਸਤਾਨ ਕੋਲ ਕਿੰਨੇ ਨੇ 0 ਇਸ ਦਾ ਮਤਲਬ ਇਹ ਹੋਇਆ ਕਿ ਜਿਹੜੇ ਅਜਿਹੇ ਸਮੁੰਦਰੀ ਜਹਾਜ਼ ਜਿਨ੍ਹਾਂ ਦੇ ਉੱਪਰ 에ਅਰਕ੍ਰਾਫਟ ਲੜਾਕੂ ਜਹਾਜ਼ ਲੱਦ ਕੇ ਜਾਂ ਉਹਨਾਂ ਨੂੰ ਲਾਂਚ ਕੀਤਾ ਜਾ ਸਕਦਾ ਹੋਏ ਉਹ ਕੈਰੀਅਰ ਭਾਰਤ ਕੋਲ 2 ਨੇ ਇਹ ਬਹੁਤ ਖਰਚੇ ਵਾਲਾ ਕੰਮ ਹੁੰਦਾ ਤੇ ਬਹੁਤ ਕਈ ਕਈ ਸਾਲ ਲੱਜਦੇ ਨੇ ਇਹਨੂੰ ਤਿਆਰ ਕਰਨ ਵਾਸਤੇ ਇਸ ਕਰਕੇ ਭਾਰਤ ਇਸ ਮਾਮਲੇ ਦੇ ਵਿੱਚ ਪਾਕਿਸਤਾਨ ਤੋਂ ਕਿਤੇ ਅੱਗੇ ਪਾਕਿਸਤਾਨ ਕੋਲ ਇਹ ਸਾਰਾ ਸਿਫਰ ਹੈ ਇਹ ਗੱਲ ਅਸੀਂ ਕੀਤੀ ਨੇਵੀ ਦੀ ਤੀ ਨੇਵੀ ਦੇ ਵਿੱਚ ਭਾਰਤ ਪਾਕਿਸਤਾਨ ਨਾਲੋਂ ਕਿੰਨਾ ਅੱਗੇ ਹੈ ਅੱਗੇ ਚਲਦੇ ਹਾਂ ਸਭ ਤੋਂ ਖਤਰਨਾਕ ਗੱਲ ਜਿਸ ਦੀ ਪੂਰੀ ਦੁਨੀਆ ਹਮੇਸ਼ਾ ਚਰਚਾ ਕਰਦੀ ਹੁੰਦੀ ਹੈ ਖਤਰਨਾਕ ਗੱਲ ਕੀ ਹੋਈ ਨਿਊਕਲੀਅਰ ਪਾਵਰ ਭਾਰਤ ਅਤੇ ਪਾਕਿਸਤਾਨ ਦੋਹੇ ਨਿਊਕਲੀਅਰ ਪਾਵਰ ਦੇ ਨਾਲ ਲੈਸ ਨੇ ਜਦੋਂ ਵੀ ਜੰਗ ਦੀ ਬਿਗੁਲ ਵੱਜਦਾ ਹੈ ਉਸ ਤੋਂ ਬਾਅਦ ਨਿਊਕਲੀਅਰ ਪਾਵਰ ਦੀ ਹਮੇਸ਼ਾ ਗੱਲ ਹੁੰਦੀ ਹੈ ਉਸ ਦਾ ਜ਼ਿਹਨ ਦੇ ਵਿੱਚ ਹਮੇਸ਼ਾ ਚੇਤਾ ਹੁੰਦਾ ਹੈ ਕਿ ਇਹ ਸਭ ਨੂੰ ਬਰਬਾਦ ਕਰ ਦੇਗਾ ਨਿਊਕਲੀਅਰ ਪਾਵਰ ਅਸਲੀ ਪੂਰੀ ਦੁਨੀਆ ਦਾ ਸੀ ਤੁਹਾਨੂੰ ਨਕਸ਼ਾ ਦਿਖਾ ਦਿੱਤਾ USA ਕੋਲ ਨਿਊਕਲੀਅਰ ਪਾਵਰ ਹੈ ਸਾਰੀ ਦੁਨੀਆ ਨੂੰ ਪਤਾ ਹੈ ਇਸ ਤੋਂ ਬਾਅਦ ਤੁਸੀਂ ਚਲੋ UK ਫਰਾਂਸ ਇਹਨਾਂ ਕੋਲ ਨਿਊਕਲੀਅਰ ਪਾਵਰ ਹੈ ਇਜ਼ਰਾਈਲ ਕੋ ਨਿਊਕਲੀਅਰ ਪਾਵਰ ਹੈ ਫਿਰ ਅਸੀਂ ਗੱਲ ਕਰ ਰਹੇ ਸੀ ਪਾਕਿਸਤਾਨ ਦੀ ਤੇ ਇੰਡੀਆ ਦੀ ਇਹ ਦੇਖਣ ਵਾਲੀ ਗੱਲ ਇਸ ਕਰਕੇ ਹੈ ਕਿ ਪਾਕਿਸਤਾਨ ਤੇ ਇੰਡੀਆ ਬਿਲਕੁਲ ਕੋਲ ਕੋਲ ਦੇਸ਼ ਨੇ ਅਜੇ ਇਹ ਏਸ਼ੀਆ ਦੇ ਵਿੱਚ ਜਿਨ੍ਹਾਂ ਦੀ ਦੂਰੀ ਕੁਝ ਕੁ ਕਿਲੋਮੀਟਰ ਹੈ ਤੁਸੀਂ ਦੇਖੋ ਜੇ ਤੁਸੀਂ ਅੰਮ੍ਰਿਤਸਰ ਤੋਂ ਲਾਹੌਰ ਜਾਣਾ ਹੋਏ ਤਾਂ ਕੋਈ ਸਾਈਕਲ ਤੇ ਵੀ ਜਾ ਸਕਦਾ ਹੈ ਇੰਨੀ ਘੱਟ ਦੂਰੀ ਹੈ ਜੇਕਰ ਦੋਹਾਂ ਮੁਲਕਾਂ ਦੇ ਵਿੱਚ ਹਾਲਾਤ ਵਿਗੜਦੇ ਨੇ ਮਨੁੱਖਤਾ ਦੇ ਲਈ ਸਭ ਤੋਂ ਵੱਡਾ ਖਤਰਾ ਇਹਨਾਂ ਦੋਹਾਂ ਮੁਲਕਾਂ ਦੇ ਕੋਲ ਜੋ ਨਿਊਕਲੀਅਰ ਪਾਵਰ ਹੈ ਨਿਊਕਲੀਅਰ ਬੰਬ ਨੇ ਉਹ ਹੋ ਸਕਦੇ ਹੈ ਕਿਉਂਕਿ ਇਹ ਜਦੋਂ ਦੋਹੇ ਮੁਲਕ ਅਸੀਂ ਨਹੀਂ ਚਾਹਾਂਗੇ ਕਿ ਇਸ ਦੀ ਨੋਬਤ ਆਏ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਵੀ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇਸ ਦੀ ਬਰਬਾਦੀ ਕਿੰਨੀ ਹੋਏਗੀ ਪਾਕਿਸਤਾਨ ਵਾਲੇ ਪਾਸੇ ਤੇ ਹਿੰਦੁਸਤਾਨ ਵਾਲੇ ਪਾਸੇ ਪੂਰੀ ਦੁਨੀਆ ਇਸੇ ਗੱਲ ਤੇ ਲੱਗੀ ਹੋਈ ਹੈ ਕਿ ਇਹਨਾਂ ਹਥਿਆਰਾਂ ਦੀ ਵਰਤੋਂ ਨਾ ਕੀਤੀ ਜਾਵੇ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹਨਾਂ ਹਥਿਆਰਾਂ ਦੀ ਜਦੋਂ ਵੀ ਗੱਲ ਹੁੰਦੀ ਹੈ ਇਹਨਾਂ ਹਥਿਆਰਾਂ ਨੂੰ ਤੌਬਾ ਕੀਤਾ ਜਾਂਦਾ ਹੈ ਕਿ ਇਹਨਾਂ ਹਥਿਆਰਾਂ ਤੱਕ ਗੱਲ ਨਾ ਹੀ ਪਹੁੰਚੇ ਪਰ ਭਾਰਤ ਪਾਕਿਸਤਾਨ ਜਦੋਂ 1947 ਤੋਂ ਬਾਅਦ ਕਈ ਵਾਰ ਜੰਗਾਂ ਹੋਈਆਂ ਪਰ ਇਹਨਾਂ ਨਿਊਕਲੀਅਰ ਬੰਬਾਂ ਦੀ ਵਰਤੋਂ ਨਹੀਂ ਕੀਤੀ ਗਈ ਉਮੀਦ ਹੈ ਕਿ ਇਸ ਵਾਰ ਵੀ ਇਸ ਦੀ ਗੱਲ ਨਹੀਂ ਛੇੜੀ ਜਾਏਗੀ ਪਰ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕਿੰਨੀ ਖਤਰੇ ਵਾਲੀ ਗੱਲ ਹੈ ਜੇਕਰ ਅਜਿਹਾ ਜਾਂਦਾ ਹੈ ਜੇ ਅਜਿਹੇ ਹਾਲਾਤ ਤੱਕ ਬਣਦੀ ਹੈ ਗੱਲ ਤਾਂ ਫਿਰ ਸੋਚੋ ਕਿ ਮਨੁੱਖਤਾ ਦਾ ਕੀ ਹਾਲ ਹੋਏਗਾ ਇਹ ਜੋ ਏਸ਼ੀਆ ਤੁਸੀਂ ਦੇਖ ਰਹੇ ਹੋ ਚਾਈਨਾ ਪਾਕਿਸਤਾਨ ਇੰਡੀਆ ਨਾਰਥ ਕੋਰੀਆ ਵੀ ਕੋਲੇ ਹੀ ਹੈ ਇਸ ਪੂਰੇ ਰੀਜਨ ਦੇ ਵਿੱਚ ਤੁਸੀਂ ਸੋਚੋ ਕਿ ਇਹਨਾਂ ਦੇਸ਼ਾਂ ਦੇ ਕੋਲ ਨਿਊਕਲੀਅਰ ਪਾਵਰ ਹੈ ਕੱਲ ਨੂੰ ਜੇਕਰ ਕੋਈ ਵਰਲਡ ਵਾਰ ਲੱਗਦੀ ਹੈ ਕੋਈ ਹਾਲਾਤ ਖਰਾਬ ਹੁੰਦੇ ਨੇ ਤੇ ਇਹ ਸਭ ਤੋਂ ਜ਼ਿਆਦਾ ਕਿਸ ਨੂੰ ਖਤਰਾ ਹੋਏਗਾ ਮੁਲਕ ਕੋਈ ਵੀ ਹੋਵੇ ਸਭ ਤੋਂ ਜ਼ਿਆਦਾ ਖਤਰਾ ਮਨੁੱਖਤਾ ਨੂੰ ਹੋਏਗਾ ਇਸ ਕਰਕੇ ਇੰਡੀਆ ਤੇ ਪਾਕਿਸਤਾਨ ਤੱਕ ਇਹ ਗੱਲ ਨਾ ਹੀ ਪਹੁੰਚੇ ਹਾਲਾਤ ਸੁਧਰ ਜਾਣ ਤਾਂ ਜ਼ਿਆਦਾ ਚੰਗੀ ਗੱਲ ਹੈ ਹੁਣ ਅੱਗੇ ਚੱਲਦੇ ਹਾਂ న్యూక్లియర్ పవర్ ਦੇ ਵਿੱਚ ਕਿਹੜਾ ਮੁਲਕ ਅੱਗੇ ਹੈ ਕਿਹੜਾ ਪਿੱਛੇ ਹੈ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਅਸੀਂ ਉਹ ਵੀ ਗੱਲ ਕਰ ਲਈਏ ਤੇ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਤੁਸੀਂ ਦੇਖੋ ਕਿ ਚਾਈਨਾ ਸੀ ਛੱਡੀ ਰਹੀਏ ਕਿ ਚਾਈਨਾ ਦਾ ਗ੍ਰਾਫ ਬਹੁਤ ਉੱਪਰ ਹੈ ਇੰਡੀਆ ਪਾਕਿਸਤਾਨ ਨਾਲੋਂ ਚਾਈਨਾ ਵੀ ਏਸ਼ੀਆ ਚ ਆਂਦਾ ਹੈ ਪਰ ਇਸ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੋਹਾਂ ਮੁਲਕਾਂ ਦੇ ਵਿੱਚ ਜੋ న్యూక్లియర్ వార్ హెਡਸ ਨੇ ਯਾਨੀ ਜੋ న్యూక్లియర్ ਲੈਸ ਹਥਿਆਰ ਨੇ ਉਹਨਾਂ ਦੀ ਗਿਣਤੀ ਜੋ ਅੰਦਾਜ਼ਨ ਹੈ ਭਾਰਤ ਦੇ ਵਿੱਚ ਉਸ ਦੀ ਗਿਣਤੀ 172 ਹੈ ਕਰੀਬ-ਕਰੀਬ ਉਹੀ ਗਿਣਤੀ ਪਾਕਿਸਤਾਨ ਕੋਲ ਵੀ ਹੈ ਦੋਹਾਂ ਮੁਲਕਾਂ ਨੇ ਪੂਰੀ ਦੁਨੀਆ ਦਾ ਜੋ ਹਥਿਆਰਾਂ ਨੂੰ ਰੱਖਣ ਜਾਂ ਹਥਿਆਰਾਂ ਨੂੰ ਡਿਵੈਲਪ ਕਰਨ ਦੀ ਜੋ ਨੀਤੀ ਸੀ ਉਸ ਨੂੰ ਦਰਕਰਨਾਰ ਕਰਕੇ ਅਲੱਗ-ਅਲੱਗ ਸਾਲਾਂ ਦੇ ਵਿੱਚ ਨਿਊਕਲੀਅਰ ਦੇ ਟੈਸਟ ਕੀਤੇ ਚਾਹੇ ਪੋਖਰਨ ਦਾ ਹੋਵੇ ਭਾਰਤ ਦੇ ਵਿੱਚ ਚਾਹੇ ਪਾਕਿਸਤਾਨ ਨੇ ਆਪਣੇ ਲੈਵਲ ਤੇ ਕੀਤੇ ਇਹਨਾਂ ਦੋਹਾਂ ਦੇ ਕੋਲ ਕਰੀਬ-ਕਰੀਬ ਜੋ ਨਿਊਕਲੀਅਰ ਪਾਵਰਸ ਨੂੰ ਇੱਕੋ ਹੀ ਬਰਾਬਰ ਨੇ ਤਾਂ ਇਸ ਤਰ੍ਹਾਂ ਸਾਡੀ ਦੁਆ ਇਹ ਹੈ ਕਿ ਇਸ ਤਰ੍ਹਾਂ ਦੀ ਘਟਨਾ ਨਾ ਹੀ ਵਾਪਰੇ ਕਿਉਂਕਿ ਇਹ ਹੈ ਕਿ ਜੰਗਾਂ ਹਮੇਸ਼ਾ ਨੁਕਸਾਨ ਲੈ ਕੇ ਆਉਂਦੀਆਂ ਨੇ ਜੰਗਾਂ ਹਮੇਸ਼ਾ ਜੋ ਪੀੜੀਆਂ ਨੇ ਆਉਣ ਵਾਲੀਆਂ ਪੀੜੀਆਂ ਨੇ ਕਈ ਦਹਾਕਿਆਂ ਤੱਕ ਉਹ ਇਸ ਦਾ ਜੋ ਸੰਤਾਪ ਨੇ ਉਹ ਚਲਦੀਆਂ ਨੇ ਇਸ ਕਰਕੇ ਅਸੀਂ ਸ਼ੁਰੂ ਚ ਕਿਹਾ ਸੀ ਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਨੇ ਪਰ ਇੱਕ ਗੱਲ ਵੱਖ ਹੈ ਕਿ ਜਗੋਂ ਜਦੋਂ ਸਾਹਮਣੇ ਵਾਲਾ ਮੁਲਕ ਤੁਹਾਡੇ ਦੇ ਉੱਪਰ ਹਾਵੀ ਹੋਵੇ ਤਾਂ ਆਪਣੀ ਰੱਖਿਆ ਕਰਨ ਦਾ ਅਧਿਕਾਰ ਹਰ ਇੱਕ ਮੁਲਕ ਨੂੰ ਹੈ ਪਰ ਆਖਿਰ ਵਿੱਚ ਉਹੀ ਗੱਲ ਹੈ ਕਿ ਜੰਗ ਮਸਲੇ ਦਾ ਹੱਲ ਨਹੀਂ ਹੈ ਜੰਗ ਕਿਸ ਨੂੰ ਬਰਬਾਦ ਕਰੇਗੀ ਬਰਬਾਦ ਕਰੇਗੀ ਮਨੁੱਖਤਾ ਨੂੰ ਬਰਬਾਦ ਕਰੇਗੀ ਇਨਸਾਨੀਅਤ ਨੂੰ